वैश्वानराय नमः।
ਸੰਗਤ ਹੈ ਜੋ ਸੰਗਤ ਹੈ ਜੋ ਹਵਨ ਯੱਗ ਨੇ ਜੋ ਸ਼ੁਰੂ ਹੋ ਚੁੱਕੇ ਨੇ। ਸੋ ਸਭੀ ਮਾਈ ਭਾਈ ਨੂੰ ਬੇਨਤੀ ਹੈ ਨਿਮਰਤਾ ਸਹਿਤ ਕਿ ਜ਼ਰੂਰ ਆਪੋ ਆਪਣੇ ਕੰਮਾਂ ਨੂੰ ਸਮੇਟ ਕੇ ਗਊ
तर्पयामि तर्पयामि
तर्पयामि तर्पयामि
तर्पयामि तर्पयामि तर्पयामि
तर्पयामि तर्पयामि
ਸੰਗਤ ਹੈ ਜੋ
तर्पयामि मार्जन।
इस यज्ञ में भाग लेने से बगलामुखी माता सबकी मनोकामना पूरी करती हैं। ये यज्ञ पंजाब लेवल पे बहुत बढ़िया 9 दिन तक यज्ञ चलता है। इस यज्ञ में जो भी आते हैं उसकी सबकी मनोकामना पूरी होती है। इस रोगला नगर निवासियों की बहुत ही अच्छी सेवा यहाँ पर चल रही है। बहुत दूर दूर से यहाँ सेवा करने वास्ते दड़बा मंडी, रोगला मंडी और भी दूर दूर से लोगों का सहयोग बहुत ज़्यादा है। इस जगह में जुड़ने से सबकी मनोकामना पूरी होती है। परिवार में दुख दरिद्रता ये सब नहीं रहती है। इस गौशाला में नगर निवासियों के जो सहयोग से माया बचती है, पैसा कौड़ी बचता है, वो जब गौशाला में ही लगाया जाता है। एक पैसा यहाँ पर कोई निरादर नहीं है। एक एक पैसे का प्रॉपर हिसाब किताब है। लोगों के सहयोग से गौशाला दिन दुगनी रात चौगुनी तरक्की भी कर रही है।
ਬੋਲੇ ਗਊ ਮਾਤਾ ਕੀ ਜੈ। ਤੋ ਅੱਜ ਅਸੀਂ ਸਾਰੇ ਕਰਮਾਂ ਵਾਲੇ ਹਾਂ ਕਿ ਧੰਨਾ ਜੱਟ ਗਊਸ਼ਾਲਾ ਰੋਗਲਾ ਦੇ ਵਿੱਚ ਹਰ ਸਾਲ ਦੀ ਤਰ੍ਹਾਂ 11ਵਾਂ ਪੰਜ ਕੁੰਡੀਏ ਹਵਨ ਜੱਗ ਚੱਲ ਰਿਹਾ ਹੈ। ਮਾਂ ਪੀਤਾੰਬਰਾ ਬਗਲਾ ਮੁਖੀ ਜੀ ਦਾ ਧਾਮ ਬਣ ਚੁੱਕਿਆ ਹੈ। ਤੇ ਇੱਥੇ ਮੈਂ ਦੱਸਾਂਗਾ ਵੀ ਇਹ ਜਿਹੜਾ ਹਵਨ ਹੈ, ਇਹ ਵਿਸ਼ਵ ਸ਼ਾਂਤੀ ਵਾਸਤੇ ਕੀਤਾ ਜਾਂਦਾ ਹੈ, ਕਿਉਂਕਿ ਹਵਨ ਦੇ ਨਾਲ ਵਾਤਾਵਰਣ ਸ਼ੁੱਧ ਹੁੰਦਾ ਹੈ, ਵਾਤਾਵਰਣ ਸ਼ੁੱਧ ਦੇ ਨਾਲ ਆਕਸੀਜਨ ਸ਼ੁੱਧ ਹੋਣ ਦੇ ਨਾਲ ਬੱਦਲ ਬਣਦੇ ਨੇ, ਬੱਦਲਾਂ ਦੇ ਨਾਲ ਬਾਰਿਸ਼ ਹੁੰਦੀ ਹੈ, ਬਾਰਿਸ਼ ਦੇ ਨਾਲ ਅੰਨ ਪੈਦਾ ਹੁੰਦਾ ਹੈ, ਅੰਨ ਦੇ ਨਾਲ ਸਾਡੇ ਪ੍ਰਾਣ ਚੱਲਦੇ ਨੇ। ਤੋ ਹਵਨ ਕਰਨ ਵਾਸਤੇ ਸਾਨੂੰ ਦੋ ਚੀਜ਼ਾਂ ਦੀ ਲੋੜ ਹੈ, ਹਵਨ ਸਮੱਗਰੀ ਦੀ ਔਰ ਘਿਓ ਦੀ। ਉਹ ਜਿਹੜਾ ਘਿਓ ਹੈ, ਸਾਨੂੰ ਸ਼ੁੱਧ ਦੇਸੀ ਗਊ ਤੋਂ ਮਿਲਦਾ ਹੈ। ਇਸ ਕਰਕੇ ਇੱਥੇ ਇੰਨਾ ਵਧੀਆ ਕੰਬੀਨੇਸ਼ਨ ਹੈ ਕਿ ਗਊ ਦੀ ਪੂਜਾ ਵੀ ਹੋ ਰਹੀ ਹੈ, ਜੋ ਸਾਨੂੰ ਦੇਸੀ ਘਿਓ ਹਵਨ ਵਾਸਤੇ, ਸਾਡੀ ਬਲ, ਬੁੱਧੀ, ਵੀਰਜ ਨੂੰ ਸ਼ੁੱਧ ਕਰਨ ਵਾਸਤੇ ਇਹ ਚੀਜ਼ਾਂ ਸਾਨੂੰ ਗਊਸ਼ਾਲਾ ਚੋਂ ਗਊ ਮਾਤਾ ਦਿੰਦੀ ਹੈ। ਔਰ ਹਵਨ ਜਦੋਂ ਅਸੀਂ ਕਰਦੇ ਹਾਂ ਤਾਂ ਸਭ ਦੇਵਤੇ ਪ੍ਰਸੰਨ ਹੁੰਦੇ ਨੇ। ਔਰ ਜਦੋਂ ਬੱਚੇ, ਮਾਤਾਵਾਂ, ਭੈਣਾਂ ਇੱਥੇ ਆ ਕੇ ਹਵਨ ਕਰਦੇ ਨੇ, ਕਥਾ ਸੁਣਦੇ ਨੇ, ਗਊ ਸੇਵਾ ਕਰਦੇ ਨੇ, ਤਾਂ ਉਹਨਾਂ ਸਾਰਿਆਂ ਦਾ ਆਤਮਿਕ ਪਰਮਾਰਥ ਸਾਰਾ ਹੀ ਵੱਲ ਉਹਨਾਂ ਦਾ ਸਹੀ ਹੁੰਦਾ ਹੈ ਤੇ ਕਿਸੇ ਨੂੰ ਫਿਰ ਭਟਕਣ ਦੀ ਲੋੜ ਨਹੀਂ ਪੈਂਦੀ। ਦੁੱਧ ਵਾਲੇ ਨੂੰ ਦੁੱਧ, ਪੁੱਤ ਵਾਲੇ ਨੂੰ ਪੁੱਤ, ਵਿੱਦਿਆ ਵਾਲੇ ਨੂੰ ਵਿੱਦਿਆ। ਮਾਂ ਪੀਤਾੰਬਰਾ, ਮਾਂ ਭਗਵਤੀ ਸਭ ਦੀਆਂ ਹੀ ਝੋਲੀਆਂ ਭਰਦੀ ਹੈ। ਇਸ ਕਰਕੇ ਇਹ ਜਿਹੜਾ ਜੱਗ ਹੈ ਬੜਾ ਪਵਿੱਤਰ ਹੈ, ਸਾਰੇ ਮਨਾ ਰਹੇ ਹੈ। ਇਹ ਐਵੇਂ ਹੈ ਜੀ, ਜਥਾ ਰਾਜਾ ਤਥਾ ਪਰਜਾ। ਅਗਰ ਰਾਜੇ ਮੰਤਰੀ ਇਹਨਾਂ ਯੱਗਾਂ ਨੂੰ, ਕਿਉਂਕਿ ਪੁਰਾਣੇ ਸਮਿਆਂ ਦੇ ਵਿੱਚ ਇਹ ਰਾਜੇ ਦਾ ਧਰਮ ਹੈ, ਰਾਜੇ ਦਾ ਧਰਮ ਹੈ, ਰਾਜਿਆਂ ਦਾ, ਮੰਤਰੀਆਂ ਦਾ ਇਹ ਧਰਮ ਹੈ ਕਿ ਪਰਜਾ ਨੂੰ ਸੁਖੀ ਰੱਖਣ ਵਾਸਤੇ ਇਹ ਮੂਲ ਮੁੱਢਲੀਆਂ ਜਿਹੜੀਆਂ ਗੱਲਾਂ ਨੇ, ਇਹ ਸਾਨੂੰ ਕਰਨੀਆਂ ਪੈਣਗੀਆਂ, ਕਿਉਂਕਿ ਇਹਦੇ ਤੋਂ ਬਿਨਾਂ ਧਰਤੀ ਹੈ। ਧਰਮੋ ਹੀ ਤੇਸ਼ਾਮ ਅਧਿਕੋ ਵਿਸ਼ੇਸ਼ੋ, ਧਰਮੇਨ ਹੀਨਾ ਪਸ਼ੂਭਿ ਨਰਾਣਾਮ। ਜਦੋਂ ਸਾਡੇ ਚੋਂ ਧਰਮ ਚੀਜ਼ ਖਤਮ ਹੋ ਗਈ ਤਾਂ ਫਿਰ ਅਸੀਂ ਪਸ਼ੂਆਂ ਤੋਂ ਵੀ ਘਟ ਗਏ ਹਾਂ। ਇੱਕ ਸਾਡਾ ਧਰਮ ਹੈ ਜਿਹੜਾ ਸਾਨੂੰ ਜੋੜਦਾ ਹੈ, ਜਿਹੜਾ ਸਾਨੂੰ ਪਰਮਾਰਥ ਦੇ ਵੱਲ ਲੈ ਕੇ ਜਾਂਦਾ ਹੈ। ਇਸ ਕਰਕੇ ਸਾਰੇ ਹੀ ਮੰਤਰੀਆਂ ਨੂੰ, ਸਾਰੇ ਹੀ ਰਾਜਿਆਂ ਨੂੰ, ਸਾਰੀ ਪਰਜਾ ਨੂੰ ਇਹ ਕਰਮ ਕਰਨਾ ਚਾਹੀਦਾ ਹੈ, ਕਿਉਂਕਿ ਭਗਵਾਨ ਕਹਿੰਦੇ ਨੇ, "ਕਰਮਣ੍ਯੇਵਾਧਿਕਾਰਸਤੇ ਮਾ ਫਲੇਸ਼ੁ ਕਦਾਚਨ।" ਕਰਮ ਸ਼ੁਭ ਕਰਦਾ ਰਹਿ, ਉਹਦਾ ਫਲ ਤੈਨੂੰ ਆਪਣੇ ਆਪ ਹੀ ਮਿਲੇਗਾ। ਇਸ ਕਰਕੇ ਸਭ ਨੂੰ ਮਿਲ ਕੇ ਇਹ ਜੱਗ ਕਰਨੇ ਚਾਹੀਦੇ ਨੇ ਜੀ।
ਬੱਚਿਆਂ ਨੂੰ ਕੀ ਸੰਦੇਸ਼ ਦਿੰਦੇ ਹੋ ਵੀ ਸਾਨੂੰ ਆਪਣੀ ਸੰਸਕ੍ਰਿਤੀ ਨਾਲ ਜੁੜਨਾ ਚਾਹੀਦਾ?
ਬੱਚਿਆਂ ਨੂੰ ਇਹ ਸੰਦੇਸ਼ ਆ ਵੀ ਹਰ ਇੱਕ ਬੱਚਾ ਆਪਣੇ ਧਰਮ ਦੇ ਨਾਲ ਜੁੜੇ। ਦੇਖੋ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ 7 ਸਾਲ ਦੇ, 9 ਸਾਲ ਦੇ ਬੱਚੇ, ਉਹਨਾਂ ਨੂੰ ਕਿਹਾ, "ਆਪਣਾ ਧਰਮ ਬਦਲ ਲਓ, ਤੁਹਾਨੂੰ ਜਗੀਰਾਂ ਦੇਵਾਂਗੇ, ਤੁਹਾਨੂੰ ਜ਼ਮੀਨ ਦੇਵਾਂਗੇ, ਤੁਹਾਨੂੰ ਡੋਲੇ ਦੇਵਾਂਗੇ, ਸੋਨਾ ਚਾਂਦੀ ਦੇਵਾਂਗੇ।" ਲੇਕਿਨ ਉਹ ਕਹਿੰਦੇ, "ਨਹੀਂ, ਧਰਮ ਨਹੀਂ ਬਦਲਣਾ ਹੈਗਾ।" ਉਹਨਾਂ ਨੇ ਧਰਮ ਨਹੀਂ ਬਦਲਿਆ, ਅੱਜ ਉਹਨਾਂ ਨੂੰ ਪੂਜਿਆ ਜਾਂਦਾ ਹੈ। ਅਗਰ ਅਸੀਂ ਧਰਮ ਚੇਂਜ ਕਰਦੇ ਰਵਾਂਗੇ, ਅੱਜ ਥੋੜ੍ਹੇ ਜਿਹੇ ਲਾਲਚ ਪਿੱਛੇ ਕੋਈ ਕ੍ਰਿਸਚਨ ਧਰਮ ਅਪਣਾ ਰਿਹਾ, ਕੋਈ ਯਹੂਦੀ ਧਰਮ ਅਪਣਾ ਰਿਹਾ, ਆਪਣੇ ਧਰਮ ਨੂੰ ਛੱਡ ਕੇ ਅਸੀਂ ਜਾ ਰਹੇ ਹਾਂ, ਤਾਂ ਇਹ ਸਾਡੇ ਵਾਸਤੇ ਬਹੁਤ ਹੀ ਖਤਰਨਾਕ ਹੈ, ਕਿਉਂਕਿ ਧਰਮੋ ਹੀ ਤੇਸ਼ਾਮ ਅਧਿਕੋ ਵਿਸ਼ੇਸ਼ੋ, ਜਿਹਦਾ ਧਰਮ ਹੀ ਮਰ ਗਿਆ। ਦੀਨ ਗਵਾਇਆ ਦੁਨੀ ਸੋ, ਦੁਨੀ ਨਾ ਚਾਲੀ ਸਾਥ, ਪਾਏ ਕੁਹਾੜਾ ਮਾਰਿਆ ਗਾਫਲ ਆਪਣੇ ਹਾਥ।
ਆਪਣੇ ਪੈਰਾਂ ਤੇ ਅਸੀਂ ਆਪ ਕੁਹਾੜਾ ਮਾਰਦੇ ਹਾਂ ਜਦੋਂ ਅਸੀਂ ਐਸਾ ਕਰਮ ਕਰ ਲੈਂਦੇ ਹਾਂ।
ਯੱਗ ਤੀ ਜੀ ਜਿਹੜਾ ਆਪਣਾ 24 ਜਨਵਰੀ ਤੋਂ ਲੈ ਕਰਕੇ ਨਿਰੰਤਰ ਜਿਹੜਾ ਹੈ ਡੇਲੀ ਹਵਨ ਯੱਗ ਹੁੰਦੇ ਨੇ ਹਰ ਸਾਲ ਦੀ ਤਰ੍ਹਾਂ, ਅੱਜ ਇਹਦੀ ਜਿਹੜੀ ਹੈ ਸੰਪੂਰਨਤਾ ਹੋਣ ਜਾ ਰਹੀ ਹੈ। ਇਹਦੇ ਵਿੱਚ ਸੰਤ ਮਹਾਂਪੁਰਸ਼ਾਂ ਦੇ ਬਹੁਤ ਆਸ਼ੀਰਵਾਦ ਨੇ। ਸਵਾਮੀ ਨਾਰਾਇਣਪੁਰੀ ਜੀ ਮਹਾਰਾਜ ਦੇ ਸਾਨਿਧਿਆ ਦੇ ਵਿੱਚ ਇਹ ਯੱਗ ਜਿਹੜਾ ਅੱਜ ਸੰਪੰਨ ਹੋਣ ਜਾ ਰਿਹਾ ਹੈ। ਇਸ ਵਾਰ ਜੋ ਲੋਕਾਂ ਦੇ ਵਿੱਚ ਉਤਸ਼ਾਹ ਦੇਖਣ ਨੂੰ ਮਿਲਿਆ ਹੈ, ਬਹੁਤ ਵੱਡਾ ਉਤਸ਼ਾਹ ਮਿਲਿਆ ਜੀ, ਪਿੰਡ ਦੇ ਵਿੱਚੋਂ ਵੀ ਔਰ ਦਿੜਬਾ ਮੰਡੀ ਦੇ ਵਿੱਚੋਂ ਵੀ। ਇਸ ਯੱਗ ਦੇ ਜਿਹੜੇ ਨੇ ਪਰਿਣਾਮ, ਜਿਨ੍ਹਾਂ ਨੇ ਵੀ ਇਸ ਯੱਗ ਦੇ ਵਿੱਚ ਸ਼ਾਮਲ ਹੋ ਕੇ ਕਿਸੇ ਵੀ ਤਰੀਕੇ ਨਾਲ ਤਨ ਮਨ ਧਨ ਦੇ ਨਾਲ ਜੋ ਵੀ ਸੇਵਾ ਕੀਤੀ ਹੈ, ਇਸ ਦੇ ਪਰਿਣਾਮ ਨੇ ਜਿਹੜੇ ਬਹੁਤ ਹੀ ਸ਼ੁਭ ਆਉਣ ਵਾਲੇ ਨੇ ਜੀ। ਹਰ ਇੱਕ ਬੰਦੇ ਨੂੰ ਮੈਨੂੰ ਲੱਗਦਾ ਵੀ ਇਹ ਮਹਿਸੂਸ ਹੋਊਗਾ ਕੁਛ ਹੀ ਦਿਨਾਂ ਦੇ ਵਿੱਚ ਵੀ ਇਸ ਯੱਗ ਦੇ ਜਿਹੜੇ ਪਰਿਣਾਮ ਨੇ, ਗਊ ਮਾਤਾ ਦੀ ਰੱਖਿਆ ਲਈ ਮਤਲਬ ਜਿਹੜੇ ਪਰਿਣਾਮ ਆਉਣੇ ਨੇ ਉਹ ਤਾਂ ਆਉਣੇ ਹੀ ਨੇ, ਆਪਣੀ ਨਿੱਜੀ ਜ਼ਿੰਦਗੀ ਦੇ ਵਿੱਚ ਵੀ ਜਿਹੜੇ ਨੇ ਇਹਦੇ ਬਹੁਤ ਹੀ ਸ਼ੁਭ ਲਾਭ ਹੋਣ ਵਾਲੇ ਨੇ ਜੀ। ਇਸ ਕਰਕੇ ਜੋ ਵੀ ਕੋਈ ਵੰਚਿਤ ਇਸ ਤੋਂ ਰਹਿੰਦਾ ਹੈ ਤਾਂ ਉਹ 11 ਵਜੇ ਤੋਂ ਲੈ ਕੇ 12 ਵਜੇ ਪੁੰਨ ਦਾ ਭਾਗੀ ਬਣੇ, ਪੀਤਾੰਬਰਾ ਮਾਤਾ ਦਾ, ਮਾਂ ਬਗਲਾ ਮੁਖੀ ਦਾ, ਗਊ ਮਾਤਾ ਦਾ, ਸੰਤਾਂ ਮਹਾਂਪੁਰਸ਼ਾਂ ਦਾ ਆਸ਼ੀਰਵਾਦ ਪ੍ਰਾਪਤ ਕਰੇ ਜੀ। ਕਿਉਂਕਿ ਐਸੇ ਵਿਦਵਾਨ ਲੋਕ ਜੋ ਇੱਥੇ ਬ੍ਰਾਹਮਣ ਮੰਡਲੀ ਜਿਹੜੀ ਆਈ ਹੋਈ ਹੈ ਆਪਣੇ ਹਿੰਦੁਸਤਾਨ ਦੇ ਕੋਨੇ-ਕੋਨੇ ਤੋਂ, ਇੱਥੇ ਕਾਸ਼ੀ ਵਿਸ਼ਵਨਾਥ ਤੋਂ, ਅਯੋਧਿਆ ਜੀ ਤੋਂ, ਵਰਿੰਦਾਵਨ ਤੋਂ, ਯਾਨੀ ਕਿ ਸਾਰੇ ਪ੍ਰਾਂਤਾਂ ਤੋਂ ਇੱਥੇ ਵਿਦਵਾਨ ਲੋਕ ਜਿਹੜੇ ਨੇ ਪਹੁੰਚੇ ਹੋਏ ਨੇ। ਉਹਨਾਂ ਦੇ ਮੰਤਰ ਪ੍ਰਵਚਨ ਸੁਣ ਕਰਕੇ ਆਪਣਾ ਜੀਵਨ ਸਫਲ ਬਣਾਓ ਜੀ। ਇਹੀ ਬੇਨਤੀ ਕਰਦੇ ਹਾਂ ਵੀ ਵੱਧ ਤੋਂ ਵੱਧ ਇਸ ਯੱਗ ਦੇ ਵਿੱਚ, ਸੰਪੂਰਨ ਦੇ ਵਿੱਚ ਸ਼ਾਮਲ ਹੋ ਕੇ ਆਪਣਾ ਜੀਵਨ ਸਫਲ ਕਰੋ ਜੀ। ਉਹਨਾਂ ਨੂੰ ਅਸੀਂ ਇਹੀ ਨਿਮਰਤਾ ਸਹਿਤ ਬੇਨਤੀ ਕਰਦੇ ਹਾਂ ਜੀ ਕਿ ਆਪਣੇ ਬੱਚਿਆਂ ਨੂੰ, ਆਪਣੇ ਪਰਿਵਾਰਾਂ ਨੂੰ ਇਹੋ ਜਿਹੇ ਸਥਾਨਾਂ ਦੇ ਉੱਪਰ, ਇਹੋ ਜਿਹੇ ਅਨੁਸ਼ਠਾਨਾਂ ਦੇ ਵਿੱਚ ਲੈ ਕੇ ਆਵਾਂਗੇ ਤਾਂ ਸਾਡੇ ਬੱਚਿਆਂ ਨੂੰ ਸੰਸਕਾਰਾਂ ਦਾ ਪਤਾ ਲੱਗੂਗਾ ਕਿ ਸਾਡੇ ਰਿਸ਼ੀਆਂ ਦੇ, ਸਾਡੇ ਬਜ਼ੁਰਗਾਂ ਦੇ ਕੀ ਮਤਲਬ ਸੰਸਕਾਰ ਨੇ, ਕੀ ਸੰਸਕ੍ਰਿਤੀ ਸੀ, ਵੀ ਇਹ ਯੱਗ ਕਿਉਂ ਕਰਵਾਏ ਜਾਂਦੇ ਥੇ। ਕਿਉਂਕਿ ਅੱਜ ਦਾ ਜਿਹੜਾ ਸਮਾਂ ਹੈ, ਅੱਜ ਦਾ ਯੁੱਗ ਹੈ, ਇਹ ਬਹੁਤ ਆਪਣਾ ਇਸ ਤੋਂ ਵੰਚਿਤ ਹੋ ਗਿਆ, ਕਿਉਂਕਿ ਪਤਾ ਹੀ ਨਹੀਂ ਕਿਸੇ ਨੂੰ ਵੀ ਯੱਗ ਕਿਉਂ ਹੁੰਦੇ ਨੇ, ਇਹਨਾਂ ਦਾ ਕੀ ਮਹੱਤਵ ਹੈ, ਹਵਨ ਕਿਉਂ ਪਾਏ ਜਾਂਦੇ ਨੇ। ਕਈ ਲੋਕ ਤਾਂ ਇਸ ਤਰ੍ਹਾਂ ਸੋਚਦੇ ਨੇ ਵੀ ਇਹ ਮਤਲਬ ਕਿਉਂ ਹਰ ਰੋਜ਼ ਇੱਕ ਦੋ ਟੀਨ ਘਿਓ ਦਾ ਫੂਕੀ ਜਾਂਦੇ ਨੇ, ਕਿਉਂਕਿ ਇਸ ਦੇ ਜਿਹੜੇ ਪਰਿਣਾਮ ਨੇ ਜਾਂ ਇਹਦੇ ਲਾਭ ਨੇ, ਉਹਨਾਂ ਨੂੰ ਲੋਕਾਂ ਨੂੰ ਬਹੁਤ ਜਾਣਕਾਰੀ ਘੱਟ ਹੈ। ਇਸ ਕਰਕੇ ਉਹਨਾਂ ਨੂੰ ਥੋੜ੍ਹਾ ਜਿਹਾ ਅਸੀਂ ਮਤਲਬ ਇਹ ਜਾਣਕਾਰੀ ਦੇਣੀ ਚਾਹਾਂਗੇ ਕਿ ਇਹ ਯੱਗ ਨੇ ਜਿਹੜੇ, ਇਹ ਬਹੁਤ ਸਾਡੇ ਰਿਸ਼ੀਆਂ ਦੀ ਪੁਰਾਤਨ ਸੰਸਕ੍ਰਿਤੀ ਹੈ। ਇਸ ਦੇ ਨਾਲ ਆਕਸੀਜਨ ਦਾ ਜੋ ਹੈ ਬਹੁਤ ਹੀ ਵੱਡਾ ਭੰਡਾਰ ਪ੍ਰਾਪਤ ਹੁੰਦਾ ਹੈ, ਜੋ ਹਰ ਇੱਕ ਜੀਵ ਨੂੰ ਜ਼ਰੂਰਤ ਹੈ।
ਵਾਤਾਵਰਣ ਸ਼ੁੱਧ ਹੁੰਦਾ ਹੈ ਔਰ ਜਿਹੜੀ ਨੈਗੇਟਿਵਿਟੀ ਹੈ, ਉਹ ਮਤਲਬ ਜਿਹੜੀ ਇੱਥੋਂ ਸਾਰੀ ਇਲਾਕੇ ਦੇ ਵਿੱਚੋਂ ਕੀ ਪੂਰੇ ਏਰੀਏ ਦੇ ਵਿੱਚੋਂ ਵਿਦਾ ਹੁੰਦੀ ਹੈ। ਇਸ ਕਰਕੇ ਇਸ ਦਾ ਬਹੁਤ ਸਾਰਾ ਹਰ ਇੱਕ ਜੀਵ ਨੂੰ ਬਹੁਤ ਵੱਡੇ ਲਾਭ ਨੇ ਜੀ। ਅਸੀਂ ਇਹੀ ਬੇਨਤੀ ਕਰਦੇ ਹਾਂ, ਇਸ ਗਊਸ਼ਾਲਾ ਦੇ ਨਾਲ ਨਿਰੰਤਰ ਸਾਰੇ ਹੀ ਸੇਵਾਦਾਰ ਇਸ ਤਰ੍ਹਾਂ ਜੁੜੇ ਰਹੇ। ਅਸੀਂ ਸਮਰਪਣ ਕਰਕੇ ਲਗਾ ਦਿਆਂਗੇ ਵੀ ਹਰ ਸਾਲ ਇਸੇ ਤਰ੍ਹਾਂ ਹੀ ਜੱਗ ਹੁੰਦੇ ਰਹਿਣਗੇ। ਇਹੀ ਸਾਡੀ ਬੇਨਤੀ ਹੈ। ਸੰਤਾਂ ਮਹਾਂਪੁਰਸ਼ਾਂ ਦਾ ਆਸ਼ੀਰਵਾਦ ਹਮੇਸ਼ਾ ਬਣਿਆ ਰਹੇ ਔਰ ਸੰਗਤ ਦਾ ਜਿਹੜਾ ਸਹਿਯੋਗ ਹੈ ਉਹ ਹਮੇਸ਼ਾ ਮਿਲਦਾ ਰਿਹਾ ਤੇ ਇਹ ਜੱਗ ਜਿਹੜੇ ਨਿਰੰਤਰ ਇਸੇ ਤਰ੍ਹਾਂ ਹੀ ਹੁੰਦੇ ਰਹਿਣਗੇ।